ਆਦਿ ਅੰਬੇਡਕਰ ਸਮਾਜ ਆਸ ਦੇ ਪ੍ਰਧਾਨ ਰਾਜ ਘਈ ਅਤੇ ਦਲੀਪ ਹੰਸ, ਚੇਅਰਮੈਨ ਹੈਲਪ ਫਾਊਂਡੇਸ਼ਨ ਦੇ ਵੱਲੋਂ ਵਿੱਦਿਆ ਦੀ ਦੇਵੀ, ਭਾਰਤ ਦੀ ਪਹਿਲੀ ਅਧਿਆਪਕਾ, ਮਹਾਨ ਸਮਾਜ ਸੁਧਾਰਕ ਮਾਂ ਸਵਿੱਤਰੀ ਬਾਈ ਫੂਲੇ ਜੀ ਦੇ ਜਨਮ ਦਿਨ ਮੌਕੇ ਵੀਆਈਪੀ ਪਾਰਕਿੰਗ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਨੇੜੇ ਮਾਂ ਸਵਿੱਤਰੀ ਬਾਈ ਫੂਲੇ ਅਤੇ ਮਹਾਤਮਾ ਜੋਤੀ ਰਾਓ ਫੂਲੇ ਦੀ ਫੋਟੋ ਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਬੁਲਾਰਿਆਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਮਹਾਤਮਾ ਜੋਤੀ ਰਾਓ ਫੂਲੇ ਜੀ ਅਤੇ ਮਾਂ ਸਵਿੱਤਰੀ ਬਾਈ ਫੂਲੇ ਜੀ ਦੇ ਸਮਾਜ ਸੁਧਾਰ ਲਈ ਦਿੱਤੇ ਮਹਾਨ ਯੋਗਦਾਨ ਨੂੰ ਯਾਦ ਕੀਤਾ ਅਤੇ ਕਿਹਾ ਕਿ ਇਹਨਾਂ ਮਹਾਂਪੁਰਸ਼ਾਂ ਨੇ ਧਰਮ ਜਾਤ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਲਈ ਆਪਣਾ ਜੀਵਨ ਕੁਰਬਾਨ ਕੀਤਾ ਅਤੇ ਰੂੜੀਵਾਦੀ ਸੋਚ ਨੂੰ ਬਦਲਣ ਵਿੱਚ ਪੂਰੀ ਸਮਰਪਣ ਭਾਵਨਾ ਨਾਲ ਆਪਣਾ ਯੋਗਦਾਨ ਦਿੱਤਾ। ਅੱਜ ਸਮੇਂ ਦੀ ਲੋੜ ਹੈ ਕਿ ਪਦਾਰਥਵਾਦ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਵਿੱਚ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ। ਮਾਂ ਸਵਿੱਤਰੀ ਬਾਈ ਫੂਲੇ ਦੇ ਜਨਮਦਿਨ ਤੇ ਆਏ ਹੋਏ ਪਤਵੰਤੇ ਸੱਜਣਾਂ ਨੂੰ ਬੂਟੇ ਵੰਡੇ ਗਏ। ਇਸ ਮੌਕੇ ਠੇਕੇਦਾਰ ਨਿਰਮਲ ਸਿੰਘ ਸੁਮਨ, ਸਾਬਕਾ ਬੀਐਸਪੀ ਆਗੂ, ਜਰਨੈਲ ਸਿੰਘ ਨਿੱਕੂਵਾਲ, ਸੀਨੀਅਰ ਪੱਤਰਕਾਰ, ਸਾਬਕਾ ਪ੍ਰੈਸ ਕਲੱਬ ਪ੍ਰਧਾਨ, ਬਲਦੇਵ ਬੈਂਸ ਰਿਟਾ ਲੈਕਚਰਾਰ, ਕੇਵਲ ਸਿੰਘ, ਸਾਬਕਾ ਪ੍ਰਧਾਨ ਕਬੀਰ ਪੰਥੀ ਸਮਾਜ ਸੁਧਾਰਕ ਸਭਾ, ਸੁਖਦੇਵ ਸਿੰਘ ਮਹਿਰੋਲੀ, ਰਾਜੂ ਧੀਮਾਨ ਪੱਤਰਕਾਰ, ਜਸਵੰਤ ਸਿੰਘ ਕੈਂਥ, ਮਾਸਟਰ ਸੁਖਜੀਤ ਸਿੰਘ ਕੈਥ, ਸੁਨੀਲ ਅਡਵਲ, ਪ੍ਰਧਾਨ ਰੇਹੜੀ ਫੜ੍ਹੀ ਯੂਨੀਅਨ, ਮਾਂ ਇਕਬਾਲ ਸਿੰਘ, ਜਸਪਾਲ ਬੱਲੀ, ਕਪਿਲ ਡਾਮਾਣਾ, ਗੁਰੀ ਆਦਿ ਹਾਜ਼ਰ ਸਨ।
ਤੇ ਉਹ ਬੱਚਾ ਜਿਹੜਾ ਹੈ ਪੜ੍ਹਾ ਲਿਖਾ ਕੇ, ਜਿਹਦਾ ਨਾਂ ਸੀ ਜਸਵੰਤ ਰਾਏ, ਉਹ ਜਸਵੰਤ ਰਾਏ ਜਿਹੜਾ ਹੈ ਉਹ ਡਾਕਟਰ ਬਣਿਆ। ਤੇ ਡਾਕਟਰ ਬਣਨ ਤੇ ਉਹ ਮਤਲਬ ਜਿਹੜਾ ਇਹਨੇ ਆਪਣਾ ਅਡਾਪਟ ਕੀਤਾ ਤੇ ਉਹ ਮਤਲਬ ਜਿਹੜਾ ਹੈ ਬੱਚਾ ਜਿਹੜਾ ਹੈਗਾ ਉਹਨੇ ਇੰਨਾ ਕੰਮ ਕੀਤਾ ਵੀ ਉਦੋਂ ਮਤਲਬ ਜਿਹੜੇ 1897 ਚ ਇਹਨਾਂ ਦੀ ਡੈਥ ਹੋਈ, ਉਸ ਟਾਈਮ ਜਿਹੜਾ ਹੈ ਮਤਲਬ ਜਿਹੜਾ ਹੈ ਪਲੇਗ ਪਈ ਸੀ। ਤੇ ਪਲੇਗ 'ਚ ਮਾਤਾ ਜੀ ਜਿਹੜੇ ਹੈ ਉਹ ਲੈ ਕੇ ਆਉਂਦੇ ਸੀ, ਜਿਹੜੇ ਪਲੇਗ ਹੁੰਦੇ ਸੀਗੇ ਜਿਹੜੇ ਅਫੈਕਟਡ, ਤੇ ਇਹ ਇਲਾਜ ਕਰਦਾ ਸੀ ਜਸਵੰਤ ਰਾਏ। ਤੇ ਇਸ ਬਿਮਾਰੀ ਕਰਕੇ ਹੀ ਮਾਤਾ ਜੀ ਜਿਹੜੇ ਹੈ ਉਹ ਚੜ੍ਹਾਈ ਕਰ ਗਏ। ਸੋ ਇਹ ਮਤਲਬ ਜਿਹੜਾ ਹੈ ਅੱਜ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਇਹ ਸਾਨੂੰ ਹਮੇਸ਼ਾ ਹੀ ਮਨਾਉਂਦੇ ਰਹਿਣਾ ਚਾਹੀਦਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। Thank you, thank you.
ਬਾਈ ਫੂਲੇ ਨੂੰ ਯਾਦ ਕਰਨ ਲਈ ਜੁੜੇ ਹੋਏ ਸ਼ਹਿਰ ਵਾਸੀਓ, ਪਹਿਲਾਂ ਤਾਂ ਬਹੁਤ ਹੀ ਵੱਡੀ ਗੱਲ ਹੈ। ਦੇਖੋ, ਮੈਂ ਉਹਨਾਂ ਨੂੰ ਪੜ੍ਹ ਰਿਹਾ ਸੀਗਾ, ਕਿੱਡਾ ਵੱਡਾ ਸੰਘਰਸ਼। ਦੇਖੋ, ਔਰਤ ਦੀ ਜਿਹੜੀ ਅਜੋਕੀ ਸਥਿਤੀ ਹੈ, ਉਹਦੇ ਵਿੱਚ ਦੋ ਬੰਦਿਆਂ ਦਾ ਵੱਡਾ ਯੋਗਦਾਨ ਹੈ। ਇੱਕ ਤਾਂ ਸੰਵਿਧਾਨ ਦੇ ਪਿਤਾਮਾ ਡਾਕਟਰ ਭੀਮ ਰਾਓ ਅੰਬੇਦਕਰ ਦਾ, ਜਿਨ੍ਹਾਂ ਸੰਵਿਧਾਨ 'ਚ ਉਹਨਾਂ ਨੂੰ ਬਰਾਬਰ ਕਰ ਦਿੱਤਾ। ਦੂਜਾ ਸਾਰਿਆਂ ਤੋਂ ਵੱਡਾ ਹੱਕ ਹੈ, ਮੈਂ ਇਹਨਾਂ ਨੂੰ ਪੜ੍ਹ ਰਿਹਾ ਸੀ, ਉਹਨਾਂ ਨੇ ਹੱਕ ਦਿੱਤਾ, ਸਵਿਤਰੀ ਬਾਈ ਫੂਲੇ ਨੇ ਸੰਘਰਸ਼ ਕੀਤਾ। ਉਹਨਾਂ ਬਹੁਤ ਹੀ ਸੰਘਰਸ਼ ਨਾਲ ਸਕੂਲ ਜਿਹੜਾ ਔਰਤਾਂ ਨੂੰ ਸਕੂਲਾਂ ਦੇ ਵਿੱਚ ਲਿਆਂਦਾ ਔਰ ਔਰਤ ਦੀ ਜਿਹੜੀ ਅਜੋਕੀ ਸਥਿਤੀ ਹੈ, ਅੱਜ ਔਰਤਾਂ ਅਹੁਦਿਆਂ ਤੇ ਬੈਠੀਆਂ ਹੈ, ਭਾਰਤ ਦੀ ਪ੍ਰਧਾਨ ਮੰਤਰੀ ਵੀ ਬਣੀ, ਦੇਸ਼ ਦੀ ਰਾਸ਼ਟਰਪਤੀ ਵੀ ਬਣੀ। ਜੇਕਰ ਉਹਨਾਂ ਨੂੰ ਸਿੱਖਿਆ ਦਿੱਤੀ ਗਈ ਤਾਂ ਉਹ ਇਹਨਾਂ ਅਹੁਦਿਆਂ ਤੇ ਪੁੱਜੀ। ਔਰ ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਹੈ ਕਿ ਘਈ ਸਾਹਿਬ ਦਾ ਉਪਰਾਲਾ ਬੜਾ ਅੱਛਾ ਹੈ ਔਰ ਇਹ ਵੱਡੇ ਪੱਧਰ ਤੇ ਹੋਣਾ ਚਾਹੀਦਾ ਔਰ ਇਹ ਪਿੰਡ ਪਿੰਡ ਪੱਧਰ ਤੇ ਹੋਣਾ ਚਾਹੀਦਾ, ਕਿਉਂਕਿ ਜੇ ਧੀਆਂ ਦਾ ਅਸੀਂ ਜਿਹਦੀ ਉਹਨਾਂ ਉਸ ਸਮੇਂ 'ਚ ਮੈਂ ਉਹਨਾਂ ਨੂੰ ਪੜ੍ਹ ਰਿਹਾ ਸੀ ਵੀ ਕਹਿੰਦੇ ਪਾਣੀ ਪੀਣ ਲਈ ਉਹਨੂੰ ਖੂਹ ਤੇ ਵੀ ਨਹੀਂ ਜਾਣ ਦਿੱਤਾ ਗਿਆ। ਔਰ ਉਹਨੇ ਆਪਣੇ ਘਰ ਵਾਲੇ ਨਾਲ, ਜੋਤੀ ਰਾਓ ਫੂਲੇ ਨਾਲ, ਖੂਹ ਕੱਢਣਾ ਬੜਾ ਔਖਾ ਸੀ ਮਹਾਰਾਸ਼ਟਰ 'ਚ, ਬੜਾ ਡੂੰਘਾ ਪਾਣੀ ਸੀਗਾ, ਔਰ ਉਹ ਵੀ ਕੀਤਾ ਉਹਨਾਂ, ਬੜਾ ਸੰਘਰਸ਼ ਕੀਤਾ ਔਰ ਸਾਰੀ ਜ਼ਿੰਦਗੀ ਸੰਘਰਸ਼ 'ਚ ਰਹੇ। ਔਰ ਮੈਂ ਉਹਨਾਂ ਨੂੰ ਆਪਣੇ ਵੱਲੋਂ ਔਰ ਇਲਾਕਾ ਵਾਸੀਆਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਮੈਂ ਚਾਹੁੰਦਾ ਵੀ ਇਹੋ ਜਿਹੇ ਸੰਘਰਸ਼ ਤੋਂ ਜਿਹੜੀ ਸਿੱਖਿਆ ਲੈਣੀ ਚਾਹੀਦੀ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ, ਜਿਹੜੇ ਵਿਚਾਰ ਰੱਖੇ ਹੈ, ਕਿਉਂਕਿ ਅੱਜ ਜਿਹੜਾ ਮਾਂ ਜੋਤੀਬਾ ਫੂਲੇ, ਕਿਉਂਕਿ ਮਾਂ ਹੈ, ਮੈਂ ਵਿੱਦਿਆ ਦੀ ਦੇਵੀ ਨੂੰ ਕਦੇ ਦੇਖਿਆ ਨਹੀਂ, ਪਰ ਮੈਂ ਮਾਂ ਜੋਤੀਬਾ ਫੂਲੇ ਨੂੰ ਜ਼ਰੂਰ ਦੇਖਿਆ ਹੈ, ਸੁਣਿਆ ਹੈ, ਦੇਖਿਆ ਤਾਂ ਨਹੀਂ, ਸੁਣਿਆ ਹੈ ਔਰ ਪੜ੍ਹਿਆ ਹੈ। ਕਿਉਂਕਿ ਜੇ ਅੱਜ ਵਿੱਦਿਆ ਦੀ ਦੇਵੀ ਕਿਹਾ ਜਾਂਦਾ ਹੈ ਤਾਂ ਸੱਚਮੁੱਚ ਮਾਂ ਸਾਵਿਤਰੀ ਬਾਈ ਫੂਲੇ ਹੈ, ਕਿਉਂਕਿ ਮਾਂ ਸਾਵਿਤਰੀ ਬਾਈ ਫੂਲੇ ਦੀ ਅਸੀਂ ਦੇਣ ਨਹੀਂ ਦੇ ਸਕਦੇ। ਔਰ ਮੈਂ ਖਾਸ ਕਰਕੇ ਸਾਰੇ ਸਮਾਜ ਨੂੰ, ਕਿਸੇ ਇੱਕ ਤਬਕੇ ਨੂੰ ਖਾਸ ਨਹੀਂ ਕਹਿੰਦਾ ਵੀ ਉਹਨੇ ਸਾਰੇ ਸਮਾਜ ਲਈ ਕੰਮ ਕੀਤਾ ਹੈ ਔਰ ਜੋ ਉਹਨੇ ਅੱਜ ਦੀ ਲੇਡੀਜ਼ ਲਈ ਕੀਤਾ ਹੈ, ਅਸੀਂ ਦੇਖਦੇ ਹਾਂ ਕਿ ਸਾਡੇ ਇੱਥੇ ਪੰਜਾਬ ਦੀ ਗੱਲ ਕਰ ਲਈਏ ਜਾਂ ਇੱਥੇ ਦੀ ਗੱਲ ਕਰ ਲਈਏ, ਸਾਡੇ ਕਿਆ ਨਾਮ ਡੀਸੀ ਵੀ ਸਾਡੀ ਜਿਹੜੀ ਹੈ ਉਹ ਲੇਡੀਜ਼ ਰਹੀ ਹੈ, ਐਸਡੀਐਮ ਵੀ ਲੇਡੀ ਰਹੀ ਹੈ ਔਰ ਬਹੁਤ ਵੱਡੇ ਵੱਡੇ ਅਹੁਦਿਆਂ ਤੋਂ ਲੈ ਕੇ ਪ੍ਰਾਈਮ ਮਿਨਿਸਟਰ, ਅੱਜ ਜਿਹੜੀ ਦੇਸ਼ ਦੀ ਰਾਸ਼ਟਰਪਤੀ ਹੈ ਉਹ ਵੀ ਇੱਕ ਲੇਡੀ ਹੈ। ਔਰ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਇਹਨਾਂ ਨੇ ਯੋਗਦਾਨ ਹੈ, ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਮੈਂ ਆਪਣੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਕਰਦਾ, ਹਰ ਇੱਕ ਨੂੰ, ਜਿਹੜੇ ਅੱਜ ਘਰ 'ਚ ਬੈਠੇ ਆ, ਜਿਹੜੇ ਅੱਜ ਕੁਛ ਨਾ ਕੁਛ ਜਿਨ੍ਹਾਂ ਨੇ ਜ਼ਿੰਦਗੀ 'ਚ ਸਫਲਤਾ ਪਾਈ ਹੈ, ਉਹਦੇ ਵਿੱਚ ਵੱਡਾ ਯੋਗਦਾਨ ਮਾਂ ਸਾਵਿਤਰੀ ਬਾਈ ਫੂਲੇ ਦਾ ਔਰ ਉਸ ਤੋਂ ਵੱਡਾ ਜਿਹੜਾ ਕਹਿ ਲਈਏ ਵੀ ਸੰਵਿਧਾਨ ਦੇ ਪਿਤਾਮਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜੋ ਦੁਨੀਆ ਲਈ ਕੀਤਾ, ਦੁਨੀਆ ਲਈ ਕੀਤਾ, ਮੈਂ ਕਿਸੇ ਇੱਕ ਤਬਕੇ ਲਈ ਨਹੀਂ ਕਹਿੰਦਾ। ਅੱਜ ਉਹਨਾਂ ਨੂੰ ਦੁਨੀਆ ਵਿੱਚ ਗਿਆਨ ਦੀ ਮੂਰਤ ਕਿਹਾ ਜਾਂਦਾ ਹੈ, ਸਟੈਚੂ ਆਫ ਐਜੂਕੇਸ਼ਨ ਕਿਹਾ ਜਾਂਦਾ ਹੈ। ਸੋ ਮੈਂ ਤਾਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਅੱਜ ਦੇ ਦਿਨ ਨੂੰ ਮਨਾਓ, ਕਿਉਂਕਿ ਅੱਜ ਦਾ ਦਿਨ ਬਹੁਤ ਵੱਡਾ ਦਿਨ ਹੈ ਔਰ ਮਾਂ ਦਾ ਦਿਨ ਹੈ। ਮਾਂ ਸਭ ਤੋਂ ਵੱਡੀ ਚੀਜ਼ ਹੈ ਦੁਨੀਆ 'ਚ, ਜਿਹਨੇ ਇੱਕ ਨਵਾਂ ਇਤਿਹਾਸ ਲਿਖਣਾ ਹੁੰਦਾ ਹੈ। ਸੋ ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੈ ਕਿ ਮਾਂ ਸਾਵਿਤਰੀ ਬਾਈ ਫੂਲੇ ਦੇ ਅੱਜ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।